ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਅੱਜ ਤੋਂ ਅਸੀਂ ਆਪਣੇ ਵਲੌਗ ਸ਼ੁਰੂ ਕਰਨ ਲੱਗੇ ਹਾਂ ਤੇ ਮੇਰਾ ਨਾਮ ਪ੍ਰਿੰਸਦੀਪ ਸਿੰਘ ਹੈ, ਮੇਰੇ ਨਾਲ ਮਿਸਟਰ ਗੁਰਪ੍ਰੀਤ ਸਿੰਘ ਨਾਲ ਹੈ। ਅਸੀਂ ਅੱਜ ਗੁਰਦੁਆਰੇ ਆਏ ਹਾਂ ਤੇ ਸੇਵਾ ਕਰ ਰਿਹਾ ਗੋਪੀ। ਤੇ ਵੇਖੋ ਗੋਪੀ ਪੂਰੀ ਆਪਣੀ ਜੀ ਜਾਨ ਨਾਲ ਸੇਵਾ ਕਰ ਰਿਹਾ ਵਾ। ਤੇ ਆ ਅਸੀਂ ਹੁਣ ਪਿੱਛੇ ਜੇ ਹੈਗਾ ਸਾਡੇ ਉਹ ਅਸੀਂ ਸਾਫ਼ ਕਰਨਾ ਸਾਰਾ ਪਿੱਛੋਂ। ਤੇ ਆ ਵੇਖੋ ਸਾਡਾ ਗੋਪੀ ਮਗਰ ਲੱਗਾ ਹੋਇਆ ਵਾ ਸਫਾਈ ਕਰਨ ਤੇ। ਜੀ ਗਾਇਜ਼, ਆ ਵੇਖੋ ਸਾਡਾ ਸਟਾਰ ਸੇਵਾ ਕਰਦਾ ਪਿਆ ਵਾ।
ਠੀਕ ਹੈ।
ਤੇ ਗਾਇਸ ਅੱਗੇ ਅੱਗੇ ਵਿਖਾਉਣੇ ਅਸੀਂ ਤੁਹਾਨੂੰ ਕੀ ਕਰਾਂਗੇ। ਤੇ ਆ ਸਾਡਾ ਸਟਾਰ ਏ, ਮਿਲ ਲਓ। ਸਤਿ ਸ਼੍ਰੀ ਅਕਾਲ ਬਲਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ? ਕਿੰਨੇ ਫਾਲੋਅਰ ਤੇਰੇ?
ਆ ਵੇਖੋ ਗਾਇਜ਼, ਗੋਪੀ ਸੇਵਾ ਕਰਨ ਦਿਆ ਵਾ ਤੇ ਕਹਿੰਦਾ ਇਸ ਥੋੜੀ ਥੋੜੀ ਮਿੱਟੀ ਵੀ ਨਹੀਂ ਰਹਿਣ ਦੇਣੀ। ਵੇਖੋ ਵੇਖੋ ਬੜੀ ਰੀਝ ਨਾਲ ਸਫਾਈ ਕਰ ਰਿਹਾ, ਕਹਿੰਦਾ ਰਹਿ ਸਾਰੀ ਥੱਲੇ ਤੱਕ ਮਿੱਟੀ ਲਾ ਦੇਣੀ ਅੱਜ ਆਪਾਂ। ਤੇ ਗਾਇਜ਼ ਆ ਸਾਡਾ ਗੁਰਦੁਆਰਾ ਵਾ, ਅਸੀਂ ਸਾਊਥ ਅਫਰੀਕਾ 'ਚ ਰਹਿੰਦੇ ਆ ਇਸ ਵਕਤ। ਤੇ ਆ ਹੁਣ ਸਾਡਾ ਆਪਣਾ ਆਉਣ ਵਾਲਾ ਕੱਲ ਦਾ ਸਟਾਰ ਏ, ਟਿਕਟੋਕ ਤੇ ਲਾਈਵ ਹੁੰਦਾ ਪਿਆ ਵਾ। ਤੇ ਹੁਣ ਹੌਲੀ ਹੌਲੀ ਇਹਨੇ ਇੰਸਟਾ ਤੇ ਫੇਸਬੁੱਕ ਤੇ ਹਰ ਥਾਂ ਤੇ ਛਾ ਜਾਣਾ ਵਾ।
ਯਾ ਯਸ ਯਸ ਪ੍ਰਮੋਸ਼ਨ ਕਰ ਮੇਰੀ ਫੇਰ ਕਰ।
ਦੱਸੋ ਆਪਣੇ ਕੀ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।
ਹਾਂਜੀ ਵੇਖੋ ਗਾਇਸ, ਅਸੀਂ ਅੱਧਾ ਅੱਧੀ ਸਫਾਈ ਹੋ ਚੁੱਕੀ, ਅੱਧਾ ਅਸੀਂ ਧੋਤਾ ਵਾ ਤੇ ਅੱਧਾ ਰਹਿ ਗਿਆ ਵਾ। ਤੇ ਮੈਂ ਇਹਨੂੰ ਇਹ ਕਹਿੰਦਾ ਮੈਂ ਨਹੀਂ ਚੰਗੀ ਤਰ੍ਹਾਂ ਆਵੇ ਆ ਆ ਮਿੱਟੀ ਨਹੀਂ ਛੱਡਣੀ, ਆਵੇ ਆ ਮਿੱਟੀ ਆ ਇੱਥੇ, ਆ ਚੰਗੀ ਤਰ੍ਹਾਂ ਸਾਫ਼ ਕਰਨਾ ਇਹਨੂੰ।
ਸੌਰੀ ਸੌਰੀ ਸੌਰੀ।
ਆਹੋ ਫਿਰ ਰੱਬ ਤੈਨੂੰ ਰੱਬ ਤੈਨੂੰ ਬਾਬਾ ਬਿਧੀ ਚੰਦ ਸਾਹਿਬ ਕਿਰਪਾ ਕਰੇ, ਬਾਬਾ ਸ੍ਰੀ ਚੰਦ ਤੈਨੂੰ ਦੋ ਮੁੰਡੇ ਦਵੇ ਇੱਕੇ ਵਾਰੀ, ਤੈਨੂੰ ਜੁੜਵੇ ਮੁੰਡੇ ਮੁੰਡੇ ਹੋਣ।
ਠੀਕ ਹੈ ਜੀ, ਜੋ ਹੁਕਮ ਮਰਿਆ ਤਾਂ
ਹਾਂਜੀ ਹਾਂਜੀ ਵੇਖੋ ਗਾਇਸ ਸੇਵਾ ਕਰਨ ਦੇ ਆ। ਅੱਜ ਸਾਡਾ ਪਹਿਲਾ ਵਲੌਗ ਏ ਤੇ ਤੁਸੀਂ ਆਪਣਾ ਪੂਰਾ ਪਿਆਰ ਦਿਓ, ਸਬਸਕ੍ਰਾਈਬ ਕਰੋ ਸਾਰੇ ਜਣੇ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਜੇ ਵਲੌਗ ਮਾੜਾ ਲੱਗੂਗਾ ਸਿੱਧਾ ਸਿੱਧਾ ਦੱਸ ਦਿਓ, ਠੀਕ ਹੈ ਜੀ।
ਕਹਿ ਦੋਗੇ ਨਾ ਬਣਾਵਾਂਗੇ।
ਆਹੋ ਦੱਸੋ ਬਈ ਕਿੱਦਾਂ ਕਰਨੀ ਆ?
ਕੁਛ ਨਹੀਂ, ਜਿਹੜਾ ਤੂੰ ਆਖੇ ਵੀਰੇ ਉਦਾਂ ਕਰ ਲਾਂਗੇ ਆਪਾਂ।
ਹਾਂਜੀ ਆਹ ਸਾਡਾ ਮੇਰਾ ਸਟਾਰ ਏ, ਇਹਨੂੰ ਮੈਂ ਆਪਣਾ ਮੰਨਦਾ ਵਾਂ ਕਿ ਉਹ ਆਪਣਾ ਸਟਾਰ ਏ, ਕੀ ਮੰਨਦਾ ਆਪਣਾ ਗੁਰੂ ਨਹੀਂ ਮਤਲਬ ਜਿਹੜਾ ਆਪਾਂ ਉਹ ਹੁੰਦਾ ਵਾ, ਜਿਹੜਾ ਆਪਣਾ ਦੂਜਾ ਹੁੰਦਾ ਵਾ, ਜੇ ਸਟਾਰ ਏ, ਸਟਾਰ ਤੋਂ ਆਪਾਂ ਸਾਰਾ ਕੁਝ ਸਿੱਖਣਾ।
ਗੁਰੂ ਨਹੀਂ, ਉਹ ਗੁਰੂ ਘਰ ਗੁਰੂ ਹੈ, ਗੁਰੂ ਨਹੀਂ। ਉਸਤਾਦ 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 ਉਸਤਾਦ। ਮੈਂ ਤਾਂ ਚੱਲ ਗਏ ਸਾਰੇ ਪਾਕਿਸਤਾਨ, ਕਹਿੰਦੇ ਨਹੀਂ ਇੱਕ ਡੱਬਾ ਰਹਿ ਗਿਆ ਇੱਥੇ, ਤੇ ਉਹ ਫਿਰ ਵਾਪਸ ਸਾਊਥ ਅਫਰੀਕਾ ਚ ਆ ਗਿਆ। ਇਹ ਲੱਭਣੇ ਕਿਤੇ ਇਹੋ ਜਿਹੇ ਕੋਈ ਨਾ ਕਿਤੇ।
ਨਾ ਭਾ, ਜਿੰਨੇ ਜਿਹੜੇ ਸਿਆਣੇ ਸਾਊਥ ਅਫਰੀਕਾ 'ਚ ਆ, ਜਿਹੜੇ ਦੂਜੇ ਤੀਜੇ ਆ ਨਾ, ਜਿਹੜਾ ਦੂਜੇ ਤੀਜੇ ਬੰਦੇ ਸਾਰੇ ਭਰਾਵਾ ਕੈਨੇਡਾ ਅਮਰੀਕਾ 'ਚ ਤੁਰੇ ਫਿਰਦੇ ਆ।
ਹਾਂ ਉਹ
ਹਰ ਬੰਦਾ ਮੂੰਹ ਚੁੱਕ ਕੇ ਸਾਊਥ, ਸੁਣਿਆ ਕਿਸੇ ਨੇ ਕਿਸੇ ਨੇ ਸੁਣਿਆ ਹੋਊ ਮੂੰਹ ਚੁੱਕ ਕੇ ਕੋਈ ਸਾਊਥ ਅਫਰੀਕਾ ਆਉਂਦਾ? ਹੁਣ ਜਿਹੜਾ ਸੁਣੀਦਾ ਮੂੰਹ ਚੁੱਕ ਕੇ ਕੈਨੇਡਾ ਤੁਰ ਪਿਆ, ਮੂੰਹ ਚੁੱਕ ਕੇ ਅਮਰੀਕਾ ਤੁਰ ਪਿਆ।
ਗਿਆ
ਵੇਖਿਆ ਕੋਈ ਸੁਣਿਆ ਤੂੰ ਅਜੇ ਤੱਕ ਮੂੰਹ?
ਬੰਦੇ ਦੀ ਗੱਲ 'ਚ ਪੁਆਇੰਟ ਹੈ, ਪਰ ਇਹਦੇ ਪੈਸੇ ਬਣਦੇ ਮੈਂ ਦੇਣੇ ਨਹੀਂ, ਮੈਂ ਪਵਾ ਪੈਣੀ ਹੈ।
ਕੋਈ ਨਾ, ਮੈਂ ਆਪੇ ਲੁੱਟ ਲੈਣੇ ਹੋ।
ਹੋਰ ਸੁਣਾ, ਕਿੱਥੇ ਨਾ ਅੱਜ ਕੱਲ?
ਅੱਜ ਮੈਂ ਅੱਜ ਕੱਲ ਮੈਂ ਸਟੈਂਗਰ ਨਾ, ਤੂੰ ਕਿੱਥੇ ਨਾ?
ਮੈਂ ਵੀ ਇੱਥੇ ਹੀ ਆ।
ਤੂੰ ਵੀ ਸ਼ੱਕਾ ਧੱਕੇ ਖਾਂਦਾ ਨਾ। ਆਪਣੀ ਇੰਟਰੋਡਿਊਸਿੰਗ ਦੇਣਾ।
ਅੱਛਾ, ਮੈਂ ਤਾਂ ਨਾਮ ਦੱਸਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਆ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ। ਆ ਵੀ ਕੋਈ ਦੱਸਣਾ ਹੁੰਦਾ ਨਾ।
ਹਾਂ,
ਤੇ ਹੋਰ ਕੁਛ? ਡਾਕ ਉਹ ਵੀ ਤਰਨਤਾਰਨ। ਹੋਰ
ਹੋਰ ਕਹਿਣ ਮੈਂ ਘਰ ਲਿਆ ਅੰਮ੍ਰਿਤਸਰ ਚ ਤੇ ਰਹਿਣ ਤਰਨਤਾਰਨ ਚ ਦਿਆਂ ਵਾਂ।
ਅੰਮ੍ਰਿਤਸਰ ਕਿ ਤੁਰ ਪਿਆ? ਉਧਰ ਕਿ ਤੁਰ ਪਿਆ?
ਭਾ ਤੂੰ ਸੇਵਾ ਨਹੀਂ ਕਰ ਸਕਦਾ, ਤੂੰ ਕਰ ਲਈਆਂ ਤਰੱਕੀਆਂ ਅੱਗੇ। ਮੈਂ ਮੈਂ ਬੜਾ ਸੋਚਦਾ ਨਾ ਤੂੰ ਸੇਵਾ ਕਰੇਗਾ, ਪਰ ਨਾ, ਤੈਨੂੰ ਦੂਰੋਂ ਖਲੋ ਕੇ ਬਾ ਵੇਖਣਾ ਹੀ ਆਉਂਦਾ ਹੀ। ਕਰ ਲਈਆਂ ਸੇਵਾ ਭਾ ਤੂੰ। ਹਾਂ, ਨਹੀਂ ਨਹੀਂ, ਤੂੰ ਮਮਾ ਜਾ ਜਾ ਕੇ ਕਿੰਗ ਤੂੰ ਵੀ ਸੂਚਾ ਸਿੱਖ ਲਈ ਆ।
ਤੂੰ ਕਾ ਪੂਆ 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 ਪੂਆ।
ਉਹੀ ਨਾ ਜਾ ਕਰਵਾੜਾ ਕਿੰਗ ਦਾ ਰੇਂਜਰ ਕੋਲ ਗੇੜਾ ਮਾਰ ਕੇ ਤੇ ਚੂਚਾ ਦੱਸੂਗੀ ਆ। ਬੜੀ ਐਂਡ ਕਰਾਉਂਦੀ ਉਹ ਵੀ। ਨਹੀਂ ਵੀਰ ਜੀ, ਮੈਂ ਆ ਵੇ ਆ ਹੈਗੀ ਵੀ ਕਿਤੇ ਦਸ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਤਾ ਨੀ ਕਿੰਨੀ ਵਾਰੀ ਬੋਲਦੀ ਹੈ।
ਸਤਿ ਸ੍ਰੀ ਅਕਾਲ। ਉਹ ਆਪਾਂ ਆਪਾਂ ਉਹ ਨਹੀਂ ਕੱਟ ਲੈਣੀ ਨਾ ਆਪਾਂ, ਜਿਹੜਾ ਆਪਾਂ ਇਹ ਆਪਾਂ ਉਹ ਕੱਟੀ ਜਾਂਦੀ। ਠੀਕ ਆ। ਵੇਖੋ ਗਾਇਸ, ਹੁਣ ਮੈਨੂੰ ਫੋਨ ਵੱਜ ਗਿਆ, ਪਤਾ ਨਹੀਂ ਕਿਹਦਾ। ਯਾਦਵਿੰਦਰ ਸਿੰਘ ਦਾ। ਇਹਨੂੰ ਗਾਇਸ ਅਸੀਂ ਵਲੌਗ 'ਚ ਲਵਾਂਗੇ। ਸਾਡੇ ਵਲੌਗ ਚੱਲ ਰਹੇ ਅੱਜ। ਤੇ ਆ ਵੇਖੋ, ਆ ਸੇਵਾ ਕਰਨ ਦੇ ਆ ਤੇ ਆ ਸਾਡਾ ਸਟਾਰ ਫਿਰ ਰਿਹਾ ਵਾ। ਤੇ ਗਾਇਸ ਅਸੀਂ ਤੁਹਾਨੂੰ ਵੀਡੀਓ ਕਾਲ ਜਾਂ ਤੁਹਾਨੂੰ ਵਿਖਾਉਣੇ ਸਾਡਾ। ਆਹ ਵੇਖੋ, ਖੜ ਜਾਓ ਖੜ ਜਾਓ ਖੜ ਜਾਓ ਖੜ ਜਾਓ ਖੜ ਜਾਓ। ਇਹ ਆਹ ਬੰਦਾ ਸਾਡਾ, ਆਹ ਵੇਖ ਲਓ, ਆਹ ਬੰਦਾ ਸਾਡਾ ਹੈਗਾ ਵਾ। ਇਹ ਅੱਜ ਆ ਨਹੀਂ ਸਕਿਆ ਕਿਸੇ ਗੱਲੋਂ ਤੇ ਅਸੀਂ ਇਹਨੂੰ ਵੇਖੋ, ਗੋਪੀ ਸੇਵਾ ਕਰਨ ਦਿਆ ਪਿਆ ਹੁਣ ਪ੍ਰਸ਼ਾਦਿਆਂ ਦੀ। ਵਾਹਿਗੁਰੂ। ਤੇ ਪਾਉਣੇ ਆ। ਵਾਹਿਗੁਰੂ ਜੀ, ਗਰਮੀ ਬਹੁਤ ਜ਼ਿਆਦੀ ਆ। ਉਹ ਸਾਡਾ ਸੇਵਾਦਾਰ ਸਭ ਤੋਂ ਜ਼ਿਆਦਾ ਜਿਹੜਾ ਅੱਗੇ ਲੱਗਾ। ਉਹ ਕਾਲਾ ਸੇ ਆਪਣਾ ਸੇਵਾ ਕਰਨ ਡਿਆ, ਚਾਹ ਬਣਾਉਂਦਾ ਨਾਲ।
ਠੀਕ ਆ, ਦੱਸਦਾ ਮੈਂ ਮੈਂ ਕਾਲਾ ਕਾਲਾ ਉਰਫ ਡਾਲੀ ਬਹੁਤ ਸੇਵਾਦਾਰ ਤਗੜਾ ਹੈ, ਬੜਾ ਤਗੜਾ ਸੇਵਾਦਾਰ ਹੈ।
ਇਸ ਅਸੀਂ ਚੱਲੇ ਆ ਹੁਣ ਗੁਰਦੁਆਰੇ।
ਸਾਲਿਆ ਏਦਾਂ ਹੱਥ ਨਾ ਭੈਣ ਕਰਨਾ।
ਉਹ ਸੱਚ ਅਸੀਂ ਚੱਲੇ ਆ ਘਿਓ ਲੈਣ ਗੁਰਦੁਆਰੇ ਵਾਸਤੇ, ਤੇ ਘਿਓ ਮੁੱਕ ਗਿਆ ਵਾ, ਤੇ ਚਲੋ ਭੋਗ ਸ਼ੁਰੂ ਹੋ ਗਿਆ ਵਾ ਤੇ ਪ੍ਰਸ਼ਾਦ ਬਣਾਉਣਾ ਆ ਕੇ। ਠੀਕ ਆ ਗਾਇਸ, ਚਲੋ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਆ ਵੇਖੋ ਗਾਇਸ, ਗੋਪੀ ਲੱਸੀ ਬਣਾ ਰਿਹਾ ਹੁਣ, ਕਹਿੰਦਾ ਸੰਗਤ ਨੂੰ ਲੱਸੀ ਪਿਆਉਣੀ ਆ। ਤੇ ਆਹੀ ਪਲੇਟਾਂ ਲਾਤੀਆਂ ਸਾਰੇ, ਤੇ ਸੰਗਤ ਆ ਕੇ ਛਕੇਗੀ ਹੁਣ। ਤੇ ਆ ਵੇਖੋ, ਆ ਸਾਡੇ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਏ।
ਜੋ ਸਾਡੇ ਵਾਸਤੇ ਬਹੁਤ ਆਉਣ ਵਾਲੇ ਦਿਨਾਂ ਦੇ ਵਿੱਚ ਦਸੰਬਰ।
ਨਹੀਂ ਨਹੀਂ, ਆ ਸਟਾਰ ਸਾਹਿਬ ਆ ਲੱਗੇ ਆ, ਗੰਨੇ ਧੋਣ ਲੱਗੇ ਆ, ਰੋਹ ਕੱਢ ਲੱਗਾ। ਆ ਵੇਖ ਲਓ, ਆ ਫੜ ਕਰ ਸੇਵਾ। ਨਹੀਂ ਆ ਵੇਖੋ, ਆਹ ਆੜਾ ਮੁੰਡਾ, ਆਹ ਆੜਾ ਮੁੰਡਾ ਸੇਵਾਦਾਰ ਸਭ ਤੋਂ ਵੱਡਾ। ਤੇ ਉਹ ਸਾਡਾ ਵੀ ਇੱਕ ਨਵਾਂ ਵੀਰ ਆਇਆ, ਉਹ ਵੀ ਸੇਵਾ ਕਰਨ ਦਿਆ ਅੱਜ। ਕੱਲਾ ਕੱਲਾ ਫੜੋ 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 ਫੜੋ। ਉਹ ਓਏ ਤੂੰ ਫੜ ਕੇ ਖਲੋਤਾ, ਤੂੰ ਵੀ ਗਾੜੀ ਆ। ਇੱਧਰ ਆ, ਇੱਧਰ ਆ, ਉਹ ਫੜ ਸਾਫ਼ ਕਰ।
ਕਰੋ ਯਾਰ, ਛੇਤੀ ਚੱਲੀਏ।
ਕੀ ਕਰੀਏ
ਕਰੋ, ਮੈਂ ਛੇਤੀ ਚੱਲੀਏ।
ਤੇ ਜਾ ਕਰਨਾ ਹੀ ਜਾਣਾ ਕਿਤੇ ਹੋਰ, ਜਾਣਾ ਕਿਤੇ
ਹੈਂ? ਆਓ ਚੱਲ ਜਾਂਦੇ ਆ, ਰਾਹ ਹੀ ਗੇੜਾ ਗੁੜਾ ਮਾਰ ਜਾਂਦੇ।
ਹੈ? ਆਹੋ ਚਲੋ ਇਦਾਂ ਕਹੋ ਨਾ, ਫਿਰ ਤੁਸੀਂ ਜਾਣਾ ਕਿਤੇ, ਫਿਰ ਲੋਏ ਲੋਏ ਨਿਕਲੋ, ਫਿਰ ਟਾਈਮ ਨਾਲ ਜਾਓ ਤੇ ਇਹ ਫੇਰ ਸਹੀ ਇਹ ਕੰਮ ਚੱਲਦਾ ਹੀ ਰਹਿਣਾ ਵਾ। ਉਹ ਨਾ ਨਾ ਵੀਰਾ, ਫੋਨ ਨਹੀਂ, ਫੋਨ ਵਾਲਾ ਕੰਮ ਨਹੀਂ ਹੈਗਾ। ਚਲੋ ਚਲੋ,
ਸੇਵਾ ਕਰਿਆ ਕਰ ਦਸ ਮਿੰਟ।
ਉਹ ਨਾ ਵੇਖੋ ਆ ਸੇਵਾ ਹੁੰਦੀ ਆ। ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ, ਬਹਿਣਾ ਪੈਂਦਾ ਬਹਿਣਾ ਪੈਂਦਾ ਬਹਿਣਾ ਪੈਂਦਾ ਜੀ, ਬਹਿਣਾ ਪੈਂਦਾ।
ਇੱਕ ਸੰਗਤ ਨਾਲ ਬਹਿਣਾ ਪੈਂਦਾ ਵਾ, ਬਹਿਣਾ ਪੈਂਦਾ ਬਾਊ।
ਆਜ ਚ ਪਾਣੀ ਮਾਰੇ ਚ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਮਾਰ ਗੋਪੀ, ਕੀ ਕਰਨ ਦਿਆ ਓਏ?
ਵੱਡੇ ਮਿਲ ਗਏ ਇਹਨਾਂ ਨੂੰ।
ਨਹੀਂ ਉਹ ਗੱਲ ਹੈ, ਗੋਪੀ ਹੈ, ਗੋਪੀ ਹੈ ਢਿੱਲਾ ਨਾ, ਗੋਪੀ ਹੈ ਢਿੱਲਾ ਇੱਕ, ਇਹਨੂੰ ਮਾਮੇ ਦੀ ਕਸਰ ਆ।
ਨਹੀਂ ਨਹੀਂ, ਉਹਨੇ ਤੇਰੇ ਮਾਮੇ ਨੂੰ ਸਾਬੜਾ ਨਹੀਂ ਲਿਆਂਦੇ ਨੇ, ਮਾਮਾ ਸੁੱਤਾ ਹੀ ਦੋਵੇਂ ਆ ਗਿਆ।
ਇਹੋ ਗੱਲ ਹੋਈ ਆ।
ਲੈ ਮੈਂ ਚੁੱਕ ਕੇ ਉੱਧਰੋਂ ਲਿਆਂਦਾ ਵੀ ਅੰਦਰ ਡੁੱਲੂ, ਉਹਨੇ ਮਾਮਾ ਇੱਥੇ ਡੋਲਤਾ। ਯਾ ਇਹਨੂੰ ਮੈਂ ਸਰਫ ਲਾਵਾਂ, ਬਾਕੀ ਆ ਬਾਕੀ ਆ ਸਾਰੇ।
ਤੇ ਚੰਗੀ ਤਰ੍ਹਾਂ ਗੋਪੀ, ਚੰਗੀ ਤਰ੍ਹਾਂ ਪਾਣੀ ਮਾਰ, ਚੰਗੀ ਤਰ੍ਹਾਂ।
ਉਹ ਧੱਕੇ ਆ ਗਏ ਮੇਰੇ ਧੱਕੇ ਮਾਰੀ, ਬਾਕੀ ਸਭ ਮੰਨ ਜਾਗੇ ਸਾਰੇ।
ਆਵੇ ਓਏ ਚੱਲ ਲੱਭੂ, ਚੰਗੀ ਤਰ੍ਹਾਂ ਚੰਗੀ ਤਰ੍ਹਾਂ ਚੰਗੀ ਤਰ੍ਹਾਂ, ਕਾਲੂ ਨਹੀਂ ਰਹਿਣ ਦੇਣੀ। ਆਵੇ ਆ ਲਵ ਵੇਖ ਕਿੱਦਾਂ ਕਰਨ ਦਿਆ ਵਾ। ਉਹ ਸਾ ਲਵ ਲਵ ਲੱਗੇ, ਦੋਵੇਂ ਲੱਗੇ ਆ ਤੇ। ਚਲੋ ਚਲੋ ਚਲੋ, ਚੰਗੀ ਤਰ੍ਹਾਂ ਲੁੱਟ ਲੋ ਲੁੱਟ ਲੋ ਸੇਵਾ, ਰੱਬ ਤੈਨੂੰ ਦੋ ਮੁੰਡੇ ਦੇਵੇ।
ਜੀਂਦੇ ਰਹਿਣ ਗੋਪੀ ਵਰਗੇ ਲਾ ਦੇਣਾ।
ਆਲਾ ਸੁੱਖ ਸਾਂ ਦਿਨ ਲਵਾ ਦੇ ਚਾਲੀ ਦਿਨ।
ਆ ਵੇਖੋ ਆ ਸੇਵਾ ਹੋ ਰਹੀ ਆ, ਵਾਹਿਗੁਰੂ।
ਸੇਵਾ ਮਹਾਰਾਜ ਨੇ ਤਾਂ ਸਦਾ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਲਾਈ ਆ ਦੂਜਾ ਮੇਰਾ ਕੰਮ।
ਗਾ ਗਾਇਸ, ਆ ਮੁੰਡੇ ਸਾਡੇ ਯਾਰ ਦੋਸਤ ਚੱਲੇ ਹੁਣ ਘਰਾਂ ਨੂੰ ਤੇ ਮਿਲਦੇ ਆ time to time next time, okay. ਤੇ ਆ ਸਾਡਾ ਵੀਰ ਲੱਭੂ। ਚਲੋ ਅਸੀਂ ਕੱਲ ਨੂੰ ਮਿਲਾਂਗੇ ਸਾਰੇ ਜਾਣੇ ਹੁਣ, ਠੀਕ ਹੈ ਜੀ।
ਨਵਾਂ ਸਿਆਪਾ।
ਤੇ ਅਸੀਂ ਹੁਣ ਮਸ਼ੀਨ ਸਾਫ਼ ਕਰਕੇ ਹਟੇ ਆ। ਹੈਂ, ਲੈ ਲੈ ਸਿਆਪਾ ਕਾਹਦਾ ਵਾ? ਆ ਵੇਖੋ, ਸਫਾਈ ਕਰਕੇ ਹਟੇ ਆ। ਹਾਂਜੀ, ਵੇਖੋ ਗਾਇਸ, ਅਸੀਂ ਬਣਾਉਂਦੇ ਆ ਚਾਹ ਹੁਣ। ਆਜੋ ਤੁਹਾਨੂੰ ਵਿਖਾਉਣੇ ਆ। ਵੇਖੋ ਲੱਭੂ ਵੀਰ ਸਾਡਾ ਲੱਗਾ ਵਾ ਫੋਨ ਤੇ, ਇਹਨੂੰ ਫੋਨ ਤੋਂ ਰਾਹਤ ਨਹੀਂ ਹੈਗੀ।
ਵੀਰ ਜੀ, ਫੋਟੋਆਂ ਸੈਂਡ ਕੀਤੀਆਂ ਵੀਰ ਨੇ ਹੁਣੇ ਤੇ ਆਪਾਂ ਉਹ ਵੇਖ ਰਹੇ ਹਾਂ, ਗਲਤ ਕੰਮ ਕੁਛ ਨਹੀਂ ਕਰ ਰਹੇ।
ਉਹ ਇਸੇ ਕਰਕੇ ਇਹ ਇਹ ਨਹੀਂ ਨਹੀਂ ਇਹ ਭਾਊ ਇਹ ਲੱਗਾ ਨਾਲ ਸਹੇਲੀ ਆਪਦੀ ਨਾ, ਅਸੀਂ ਦੱਸ ਨਹੀਂ ਸਕਦੇ ਹੁਣ, ਪਰ ਲੱਗਾ ਇਹ ਸਹੇਲੀ ਨਾਲ। ਤੇ ਸਾਡੀ ਚਾਹ ਪੈ ਗਈ ਰਿੱਝ ਹੁਣ।
ਆ ਵੇਖ ਲਓ।
ਅਸੀਂ ਐ ਭੁੰਨ ਰਿੱਝ ਕੇ ਚਾਹ ਇੱਕ ਵਾਰ ਚੰਗੀ ਤਰ੍ਹਾਂ ਤੇ ਤੁਹਾਨੂੰ ਦੱਸਾਂਗੇ। ਨਾ ਵੇਖੋ, ਆਹ ਫੜਿਆ ਗਿਆ ਜੀ, ਆ ਵੇਖ ਲਓ, ਨਹੀਂ, ਫੜਿਆ ਗਿਆ ਜੀ।
ਫੋਟੋਆਂ ਫੋਟੋਆਂ ਗਲਤ ਥਾਂ ਆ ਗਈਆਂ।
ਲੈਣਾ। ਕਾਲੇ ਨੂੰ ਰਾਹ ਛੁੱਟ ਜੇ ਕੋਈ ਨਹੀਂ।
ਹਾਂ
ਕੱਲ ਨੂੰ ਫੋਨ ਵੀ ਲਾਣਾ ਸੀ।
ਉਹ ਫਿਰ ਮਾੜਾ ਐ ਨੂੰ ਓਏ ਉਹ ਕਾਲੇ ਉਹ ਕਾਲੇ ਨੂੰ ਸਿੱਧਾ ਇਦਾਂ ਮਾਮੇ ਨੂੰ ਖੜੀ ਹੁੰਦੀ ਉਹਦੇ ਟੱਬੇ ਚੈੱਕ ਕਰ, ਉੱਤੇ ਪੇਚਾ ਪਵਾ ਦੇ ਉੱਤੇ।
ਕੱਲ ਤੋਂ ਪਹਿਲਾਂ ਦਾ ਨਾ ਖੜਾ ਮੁੰਡਾ ਗਿਆ ਸੀ।
ਉਹ ਮਾਮੇ ਨੇ ਫੈਕਟਰੀ ਸੱਦ ਲਿਆ, ਇਹਨੂੰ ਵੀ ਫੈਕਟਰੀ 'ਚ ਲੈ ਕੇ ਜਾ।
ਹਾਂ।
ਉਹ ਤੇਰਾ ਮਾਲਕ ਲਾਰ ਸਾਰਾ ਹੀ।
ਉਹ ਤੇ ਉਹ ਕਿਹਾ ਅੱਧੋ ਤੇ ਕਰੀਏ ਤੂੰ ਲੈ ਤੋਂ ਕਰੀਏ।
ਉਹ ਮਾਮੇ ਨੇ ਤਾਂ ਆਪਾਂ ਫੋਨ ਕਰਦੇ, ਮਾਮਾ ਜੀ ਤੇਰਾ ਨਾਂ ਲੈ ਲੈ ਕੇ ਪਵਾ ਲਿਆ ਹੀ ਮਾਲੇ ਨੇ। ਕਹਿੰਦਾ ਮੈਂ ਮਾਮੇ ਦਾ ਮਾਲ ਲੈਣਾ।
ਨਹੀਂ ਉਹਨਾਂ।